ਬਿਲਕੁਲ ਜੀ ਬਿਲਕੁਲ, ਕੋਈ ਵੀ ਆਣ ਕੇ ਕਿਸੇ ਵੀ ਤਰ੍ਹਾਂ ਦਾ, ਕਿਸੇ ਵੀ ਉਮਰ ਦਾ ਕੋਈ ਵੀ ਪਰਸਨ ਅਗਰ ਮੂੰਹ ਜ਼ਬਾਨੀ ਪੰਜ ਪੌੜੀਆਂ ਦਾ ਪਾਠ ਸੁਣਾਉਂਦਾ ਹੈ, ਉਹ ਸਾਡੇ ਚੋਂ ਛੇ ਆਈਟਮਾਂ ਦੇ ਵਿੱਚੋਂ ਕੋਈ ਵੀ ਇੱਕ ਗਲਾਸ ਫ੍ਰੀ ਪੀ ਕੇ ਜਾ ਸਕਦਾ ਹੈ। ਕਈ ਛੋਟੇ ਵੀਰ ਆ ਜਾਂਦੇ ਦਸ ਸਾਲ ਤੋਂ ਬਾਰਾਂ ਸਾਲ ਤੱਕ, ਉਹ ਪੂਰਾ ਜਪੁ ਜੀ ਸਾਹਿਬ ਵੀ ਸੁਣਾ ਕੇ ਜਾਂਦੇ ਆ ਤੇ ਮਨ ਨੂੰ ਬਹੁਤ ਸਕੂਨ ਤੇ ਖੁਸ਼ੀ ਵੀ ਮਿਲਦੀ ਆ ਕਿ ਚਲੋ ਪ੍ਰਮਾਤਮਾ ਨੇ ਦਾਲ ਫੁਲਕਾ ਦਿੱਤਾ ਹੈ ਤੇ ਹੋ ਸਕੇ ਤਾਂ ਆਪਾਂ ਜਿੰਨੀ ਸੇਵਾ ਕਰਨ ਜੋਗੇ ਕਰ ਰਹੇ ਹਾਂ। ਜ਼ਿਆਦਾਤਰ ਮੈਂ ਤੁਹਾਨੂੰ ਦੱਸਦਾ, ਰੁਮਾਲਾਂ ਵਾਲੇ ਵੀਰ ਜਿਹੜੇ ਬੰਨ੍ਹ ਕੇ ਉਹ ਜ਼ਿਆਦਾ ਆਉਂਦੇ ਆ, ਜਿਹੜੇ ਪੱਗਾਂ ਵਾਲੇ ਉਹ ਬਹੁਤ ਘੱਟ ਆਉਂਦੇ ਆ, ਰੁਮਾਲਾਂ ਵਾਲੇ ਜ਼ਿਆਦਾ ਆਉਂਦੇ, ਜਪੁ ਜੀ ਸਾਹਿਬ ਸੁਣਾ ਕੇ ਪੀ ਕੇ ਜਾਂਦੇ। ਪੱਗਾਂ ਵਾਲੇ ਪਤਾ ਨਹੀਂ ਸ਼ਰਮ ਕਾਹਦੀ ਕਰਦੇ, ਪਾਠ ਜ਼ਰੂਰ ਕਰਦੇ ਹੋਣਗੇ ਪਰ ਘੱਟ ਆਉਂਦੇ ਆ।
ਅਕਸਰ ਗੁਰੂ ਨਗਰੀ ਆਪਣੇ ਜੋ ਸੇਵਾ ਭਾਵ ਦੇ ਨਾਂ ਤੋਂ ਜਾਣੀ ਜਾਂਦੀ ਆ, ਤਾਂ ਉੱਥੇ ਹੀ ਅੱਜ ਤੁਹਾਨੂੰ ਇੱਕ ਐਸੇ ਗੁਰਸਿੱਖ ਵੀਰ ਨਾਲ ਮਿਲਾਉਣ ਜਾਵਾਂਗੇ ਕਿ ਜਿਸ ਵੱਲੋਂ ਜੋ ਹੈ ਕਿ ਆਪਣੀ ਇੱਕ ਨਿੰਬੂ ਪਾਣੀ ਦੀ ਇੱਕ ਦੁਕਾਨ ਲਗਾਈ ਗਈ ਆ ਯੂਨੀਵਰਸਿਟੀ ਖਾਲਸਾ ਕਾਲਜ ਦੇ ਬਾਹਰ ਹੀ। ਤਾਂ ਦੱਸ ਦਈਏ ਕਿ ਇਹ ਦੁਕਾਨ ਜੋ ਤੁਸੀਂ ਦੇਖ ਰਹੇ ਹੋ, ਤਾਂ ਉੱਥੇ ਹੀ ਇਹਨਾਂ ਵੱਲੋਂ ਇੱਕ ਬੜਾ ਨੇਕ ਉਪਰਾਲਾ ਕੀਤਾ ਜਾ ਰਿਹਾ, ਜਿੱਥੇ ਕਿ ਲੱਸੀ ਤੇ ਨਿੰਬੂ ਪਾਣੀ ਦੀ ਦੁਕਾਨ ਲਗਾਈ ਗਈ ਹੈ, ਉਸ ਦੇ ਨਾਲ ਨਾਲ ਪੰਜ ਪੌੜੀਆਂ ਜਪੁ ਜੀ ਸਾਹਿਬ ਪਾਠ ਮੂੰਹ ਜ਼ਬਾਨੀ ਸੁਣਾਉਣ ਸੁਣਾਉਣ ਤੇ ਇੱਕ ਗਲਾਸ ਫ੍ਰੀ। ਤਾਂ ਇੱਕ ਬਹੁਤ ਹੀ ਵਿਸ਼ੇਸ਼ ਤੇ ਨੇਕ ਉਪਰਾਲਾ ਜੋ ਆ ਇਹਨਾਂ ਵੱਲੋਂ ਕੀਤਾ ਗਿਆ। ਤਾਂ ਸਾਡੇ ਨਾਲ ਵਿਕਰਮ ਸਿੰਘ ਜੀ ਮੌਜੂਦ ਨੇ। ਤਾਂ ਵਿਕਰਮ ਜੀ, ਸਭ ਤੋਂ ਪਹਿਲਾਂ ਤਾਂ ਬਹੁਤ ਹੀ ਨੇਕ ਉਪਰਾਲਾ ਜੀ ਤੁਹਾਡੇ ਵੱਲੋਂ ਕਿ ਜਿਸ ਤਰੀਕੇ ਦੇ ਨਾਲ ਤੁਸੀਂ ਗੁਰਬਾਣੀ ਦੇ ਨਾਲ ਜੋੜ ਰਹੇ ਹੋ, ਤਾਂ ਕਿਤੇ ਨਾ ਕਿਤੇ ਅਕਸਰ ਇਹੋ ਜਿਹੀਆਂ ਸੇਵਾਵਾਂ ਵਾਸਤੇ ਗੁਰੂ ਨਗਰੀ ਜਾਣੀ ਜਾਂਦੀ ਆ। ਤਾਂ ਤੁਸੀਂ ਦੱਸੋ ਕਿ ਅਗਰ ਕੋਈ ਵੀ ਆ ਕੇ ਬੱਚਾ ਤੁਹਾਨੂੰ ਜਾਂ ਜਪੁ ਜੀ ਸਾਹਿਬ ਦਾ ਪਾਠ ਸੁਣਾਊਗਾ ਜਾਂ ਪੰਜ ਕਹਿ ਸਕਦੇ ਆ ਕਿ ਮੂੰਹ ਜ਼ਬਾਨੀ ਪਾਠ ਸੁਣਾਉਣ ਤੇ ਇੱਕ ਗਲਾਸ ਫ੍ਰੀ ਮਿਲੂਗਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਿਲਕੁਲ ਜੀ ਬਿਲਕੁਲ, ਕੋਈ ਵੀ ਆਣ ਕੇ ਕਿਸੇ ਵੀ ਤਰ੍ਹਾਂ ਦਾ, ਕਿਸੇ ਵੀ ਉਮਰ ਦਾ ਕੋਈ ਵੀ ਪਰਸਨ ਅਗਰ ਮੂੰਹ ਜ਼ਬਾਨੀ ਪੰਜ ਪੌੜੀਆਂ ਦਾ ਪਾਠ ਸੁਣਾਉਂਦਾ ਹੈ, ਉਹ ਸਾਡੇ ਚੋਂ ਛੇ ਆਈਟਮਾਂ ਦੇ ਵਿੱਚੋਂ ਕੋਈ ਵੀ ਇੱਕ ਗਲਾਸ ਫ੍ਰੀ ਪੀ ਕੇ ਜਾ ਸਕਦਾ ਹੈ।
ਪਰ ਕਿਸ ਤਰੀਕੇ ਨਾਲ ਤੁਸੀਂ ਸਭ ਤੋਂ ਪਹਿਲਾਂ ਤਾਂ ਆਪਣੇ ਬਾਰੇ ਥੋੜੀ ਜ਼ਰੂਰ ਝਾਤ ਪਾਓ ਕਿ ਤੁਸੀਂ ਕਿਸ ਤਰੀਕੇ ਨਾਲ ਇਹ ਕੰਮ ਸ਼ੁਰੂ ਕੀਤਾ, ਪਹਿਲਾਂ ਕੀ ਕਰਦੇ ਸੀ?
ਵੇਖੋ ਜੀ, ਗੁਰੂ ਰਾਮਦਾਸ ਜੀ ਦੇ ਘਰ ਬੈਠੇ ਆ। ਸਭ ਤੋਂ ਪਹਿਲਾਂ ਆਪੇ ਸਟੈਂਡਰਡ ਢਾਬਾ ਸੀਗਾ, ਸਰੋਂ ਦਾ ਸਾਗ, ਮੱਕੀ ਦੀ ਰੋਟੀ, ਬਹੁਤ ਸਾਰਾ ਪਿਆਰ amritsar ਸ਼ਹਿਰ ਵਾਸੀਆਂ ਨੇ ਦਿੱਤਾ। ਹੁਣ ਜਿੱਦਾਂ ਹੀ ਮੌਸਮ ਬਦਲਿਆ, ਆਪਾਂ ਮੌਸਮ ਦੇ ਹਿਸਾਬ ਨਾਲ ਸਾਗ ਮਿਲਣਾ ਬੰਦ ਹੋ ਗਿਆ ਤੇ ਆਪਾਂ ਫਿਰ ਚਾਟੀ ਦੀ ਲੱਸੀ, ਨਿੰਬੂ ਪਾਣੀ, ਜਲਜੀਰਾ ਸ਼ਰਬਤ, ਜੋ ਕਿ ਪਿਆਸ ਬੁਝਾਉਣ ਵਾਸਤੇ ਤੇ ਪੁਰਾਤਨ ਚੀਜ਼ਾਂ ਜਿਹੜੀਆਂ ਸਾਨੂੰ ਸਮੇਂ ਦੇ ਹਿਸਾਬ ਦੇ ਨਾਲ ਸਾਨੂੰ ਚੱਲਣਾ ਪੈਣਾ ਹੈ, ਇਸ ਕਰਕੇ ਆਪਾਂ ਵੀ ਗਰਮੀਆਂ ਦੀਆਂ ਸੁਗਾਤਾਂ ਲੋਕਾਂ ਵਾਸਤੇ ਪੇਸ਼ ਕੀਤੀ ਹੈ ਜੀ।
ਤਾਂ ਤੁਸੀਂ ਇਹ ਜੋ ਕੰਮ ਵਪਾਰ ਆਪਣਾ ਸ਼ੁਰੂ ਕੀਤਾ, ਤਾਂ ਇਸ ਦੇ ਵਿੱਚ ਜੋ ਕਰ ਅਸੀਂ ਗੱਲ ਕਰ ਲਈਏ ਤਾਂ ਕਿਤੇ ਨਾ ਕਿਤੇ ਜੋ ਲੱਸੀ ਆ, ਕਿਉਂਕਿ ਅੱਜ ਕੱਲ੍ਹ ਲੋਕ ਕਿਤੇ ਨਾ ਕਿਤੇ ਕੋਲਡ ਡਰਿੰਕ ਵੱਲ ਜ਼ਿਆਦਾ ਵੱਧ ਰਹੇ ਨੇ, ਤਾਂ ਇਹ ਪੁਰਾਤਨ ਚੀਜ਼ਾਂ ਨੇ, ਇਹ ਪੰਜਾਬ ਨੂੰ ਦਰਸਾਉਂਦੀਆਂ ਚੀਜ਼ਾਂ ਨੇ, ਤਾਂ ਤੁਸੀਂ ਇਹ ਸ਼ੁਰੂ ਕੀਤੀ ਹੈ ਤੇ ਕਿਤੇ ਨਾ ਕਿਤੇ ਇਹ ਵੀ ਮੈਸੇਜ ਇੱਕ ਵਧੀਆ ਜਾਂਦਾ।
ਬਿਲਕੁਲ ਜੀ ਬਿਲਕੁਲ, ਬਹੁਤ ਵਧੀਆ ਰਿਸਪੌਂਸ ਦੇ ਰਿਹਾ ਲੋਕੀ, ਕਿਉਂਕਿ ਚਾਟੀ ਦੀ ਲੱਸੀ ਪੀਣ ਨਾਲ ਤੁਹਾਨੂੰ ਗੈਸ ਨਹੀਂ ਹੋਣੀ, ਸਾੜ ਨਹੀਂ ਪੈਣਾ, ਸਾਹ ਨਹੀਂ ਚੜ੍ਹਨਾ, ਕਿਸੇ ਵੀ ਤਰ੍ਹਾਂ ਦੀ ਮੁਸ਼ਕਲ ਨਹੀਂ ਹੋਣੀ। ਹੋਰ ਜੋ ਵੀ ਤੁਸੀਂ ਆ ਕੋਲਡ ਡਰਿੰਕਸ ਵਗੈਰਾ ਪੀ ਰਹੇ ਹੋ ਜਾਂ ਬਾਹਰੋਂ ਵੀ ਲੋਕ ਲਿਆ ਕੇ ਬਬਲਸ ਵਗੈਰਾ ਦੇ ਰਹੇ ਆ, ਤੇ ਉਹਦੇ ਨਾਲ ਤੁਹਾਡਾ ਨੁਕਸਾਨ ਤੇ ਤੁਹਾਡੇ ਸਰੀਰ ਦਾ ਤੇ ਹੋਣਾ ਹੀ ਹੋਣਾ। ਆਪਾਂ ਲੋਕਾਂ ਨੂੰ ਕਹਿੰਦੇ ਆ ਵੀ ਤੁਸੀਂ ਪੁਰਾਤਨ ਸਮੇਂ ਦੇ ਵਿੱਚ ਰਹੋ ਤੇ ਤੁਸੀਂ ਜਿਹੜੀਆਂ ਪੁਰਾਤਨ ਆ ਚੀਜ਼ਾਂ ਉਹਦੇ ਨਾਲ ਜੁੜੇ ਰਹੋ ਤੇ ਸਹੀ ਰਹੋਗੇ।
ਠੀਕ ਹੈ ਜੀ।
ਤਾਂ ਵਿਕਰਮ ਜੀ, ਇਸ ਦੇ ਨਾਲ ਨਾਲ ਵਿਸ਼ੇਸ਼ ਤੌਰ ਦੇ ਉੱਤੇ ਜਿੱਦਾਂ ਕਿ ਜੇਕਰ ਕੋਈ ਪੰਜ ਪੌੜੀਆਂ ਜਪੁ ਜੀ ਸਾਹਿਬ ਦਾ ਪਾਠ ਮੂੰਹ ਜ਼ਬਾਨੀ ਸੁਣਾਉਂਦਾ, ਤਾਂ ਇਹੋ ਜਿਹੇ ਜਿਹੜੇ ਨੇਕ ਉਪਰਾਲੇ ਨੇ ਅਕਸਰ ਇਹ ਕੰਮ ਹੁੰਦੇ ਨੇ ਜਥੇਬੰਦੀਆਂ ਦੇ ਜਾਂ ਕਿਸੇ ਧਾਰਮਿਕ ਸਥਾਨਾਂ ਦੇ ਉੱਤੇ, ਕਿਸੇ ਧਾਰਮਿਕ ਸੰਗਠਨਾਂ ਦੇ, ਤਾਂ ਤੁਸੀਂ ਆਪਣੇ ਪੱਧਰ ਤੇ ਕਰ ਰਹੇ ਹੋ?
ਬਿਲਕੁਲ ਜੀ ਬਿਲਕੁਲ, ਜਿੰਨੇ ਕੁ ਜੋਗੇ ਆ ਆਪਾਂ ਖੁਦ ਕੋਸ਼ਿਸ਼ ਕੀਤੀ ਆ, ਪ੍ਰਮਾਤਮਾ ਕਿਰਪਾ ਕਰੇ ਹੋਰ ਵਧੇ। ਪਰ ਪੈਂਤੀ ਤੋਂ ਛੱਤੀ ਚੈਨਲਾਂ ਤੇ ਮੇਰੀ ਵੀਡੀਓ ਪੈ ਚੁੱਕੀ ਆ, ਪਰ ਅਜੇ ਤਾਂ ਕੋਈ ਜਥੇਬੰਦੀ ਦਾ ਕੋਈ ਸਾਥ ਨਹੀਂ ਮਿਲਿਆ, ਨਾ ਕੋਈ ਹੁੰਗਾਰਾ ਮਿਲਿਆ ਹੈ। ਚਲੋ ਸਾਥ ਤੇ ਕੀ ਦੇਣਾ, ਸ਼ਾਬਾਸ਼ ਦੇਣ ਤੱਕ ਵੀ ਨਹੀਂ ਆਏ, ਤੇ ਆਪਾਂ ਨੂੰ ਕੋਈ ਅਫਸੋਸ ਨਹੀਂ ਹੈ, ਕਿਉਂਕਿ ਗੁਰੂ ਰਾਮਦਾਸ ਜੀ ਦੀ ਨਗਰੀ 'ਚ ਬੈਠੇ ਆ, ਉਹ ਪਰਮਾਤਮਾ ਕਿਰਪਾ ਕਰੇਗਾ ਤੇ ਆਪਾਂ ਇਹਨੂੰ ਹੋਰ ਵੀ ਪ੍ਰਫੁੱਲਤ ਕਰਾਂਗੇ। ਕਈ ਛੋਟੇ ਵੀਰ ਆ ਜਾਂਦੇ ਦਸ ਸਾਲ ਤੋਂ ਬਾਰਾਂ ਸਾਲ ਤੱਕ, ਉਹ ਪੂਰਾ ਜਪੁ ਜੀ ਸਾਹਿਬ ਵੀ ਸੁਣਾ ਕੇ ਜਾਂਦੇ ਆ, ਤੇ ਮਨ ਨੂੰ ਬਹੁਤ ਸਕੂਨ ਤੇ ਖੁਸ਼ੀ ਵੀ ਮਿਲਦੀ ਆ ਕਿ ਚਲੋ ਪ੍ਰਮਾਤਮਾ ਨੇ ਦਾਲ ਫੁਲਕਾ ਦਿੱਤਾ ਹੈ ਤੇ ਹੋ ਸਕੇ ਤਾਂ ਆਪਾਂ ਜਿੰਨੀ ਸੇਵਾ ਕਰਨ ਜੋਗੇ ਕਰ ਰਹੇ ਹਾਂ।
ਕਿਉਂਕਿ ਜਿੱਥੇ ਕਿ ਨੌਜਵਾਨ ਪੀੜ੍ਹੀ ਜੋ ਗੁਰੂ ਸਾਹਿਬਾਨਾਂ ਤੋਂ ਦੂਰ ਹੁੰਦੀ ਜਾ ਰਹੀ ਹੈ, ਆਪਣੇ ਇਤਿਹਾਸ ਤੋਂ ਦੂਰ ਹੁੰਦੀ ਜਾ ਰਹੀ ਹੈ, ਤਾਂ ਇੱਕ ਬਹੁਤ ਹੀ ਨੇਕ ਉਪਰਾਲਾ ਜੋ ਤੁਸੀਂ ਕਰ ਰਹੇ ਹੋ, ਤਾਂ ਕਿਤੇ ਨਾ ਕਿਤੇ ਬੱਚੇ ਆਉਂਦੇ ਨੇ ਵੱਧ ਚੜ੍ਹ ਕੇ ਪਾਠ ਸੁਣਾਉਣ ਵਾਸਤੇ।
ਬਿਲਕੁਲ ਜੀ ਬਿਲਕੁਲ,
ਇੱਕ ਲਾਲਚ ਹੀ ਆ ਕਿ ਗੁਰੂ ਨਾਲ ਜੋੜਨ ਵਾਸਤੇ ਕਿ ਇੱਕ ਗਲਾਸ ਫ੍ਰੀ ਜੋ ਮਿਲ ਸਕੇ ਉਹਨਾਂ ਨੂੰ ਪੀ ਸਕਣ, ਤਾਂ ਇੱਕ ਬੜਾ ਵਧੀਆ ਨੇਕ ਉਪਰਾਲਾ।
ਬਿਲਕੁਲ ਜੀ, ਲਾਲਚ ਤਾਂ ਆਪਾਂ ਕਿਸੇ ਨੂੰ ਦੇ ਨਹੀਂ ਸਕਦੇ, ਕਿਉਂਕਿ ਗੁਰਬਾਣੀ ਇਸ ਜੱਗ ਮੈਂ ਚਾਨਣ, ਹੋ ਸਕਦਾ ਸਾਡੀ ਜ਼ਿੰਦਗੀ 'ਚ ਵੀ ਚਾਨਣ ਹੋ ਜੇ, ਤੇ ਲਾਲਚ ਕਿਸੇ ਨੂੰ ਕਿਸੇ ਕਿਸਮ ਦਾ ਨਹੀਂ ਆ। ਬੱਚੇ ਵੀ ਆ ਰਿਹਾ ਤੇ ਵੱਡੇ ਵੀ ਆ ਰਿਹਾ, ਬਜ਼ੁਰਗ ਵੀ ਆ ਰਿਹਾ ਤੇ ਪਾਠ ਸੁਣਾ ਰਿਹਾ, ਤੇ ਮਨ ਨੂੰ ਬਹੁਤ ਖੁਸ਼ੀ ਮਿਲਦੀ। ਇਹ ਕਿਸੇ ਵੇਲੇ ਇਹ ਵੀ ਹੋ ਜਾਂਦਾ ਵੀ ਇੱਕਦਮ ਵੀਹ ਪੱਚੀ ਜਾਣੇ ਵੀ ਆ ਜਾਂਦੇ ਆ, ਤੇ ਚਲੋ ਉਸ ਵੇਲੇ ਸਿਰਫ ਸਾਡੀ ਸੇਲ ਆ ਜਿਹੜੀ ਉਹ ਪੂਰੀ ਹੀ ਹੁੰਦੀ ਆ, ਮਸਾਂ ਟਾਈਮ ਪਾਸ ਹੁੰਦਾ ਏ, ਤੇ ਚਲੋ ਅਗਲੇ ਦਿਨ ਪ੍ਰਮਾਤਮਾ ਪੂਰਾ ਵੀ ਕਰ ਲੈਂਦਾ ਏ, ਤੇ ਬੜੀ ਖੁਸ਼ੀ ਹੁੰਦੀ ਆ। ਵੀ ਮੈਂ ਚਾਹੁੰਦਾ ਵੀ ਅੰਮ੍ਰਿਤਸਰ ਦੇ ਵਿੱਚ ਰਹਿੰਦੇ ਗੁਰੂ ਨਗਰੀ 'ਚ ਹੋਰ ਲੋਕ ਆਉਣ ਤੇ ਹੋਰ ਸਕੂਨ ਮਿਲੇ, ਤੇ ਪਾਠ ਜਿਹੜਾ ਜ਼ਰੂਰ ਕਰਨਾ ਚਾਹੀਦਾ, ਹਰੇਕ ਇਨਸਾਨ ਨੂੰ ਕਰਨਾ ਚਾਹੀਦਾ। ਜ਼ਿਆਦਾਤਰ ਮੈਂ ਤੁਹਾਨੂੰ ਦੱਸਦਾ, ਰੁਮਾਲਾਂ ਵਾਲੇ ਵੀਰ ਜਿਹੜੇ ਬੰਨ੍ਹ ਕੇ ਉਹ ਜ਼ਿਆਦਾ ਆਉਂਦੇ ਆ, ਜਿਹੜੇ ਪੱਗਾਂ ਵਾਲੇ ਉਹ ਬਹੁਤ ਘੱਟ ਆਉਂਦੇ ਆ, ਰੁਮਾਲਾਂ ਵਾਲੇ ਜ਼ਿਆਦਾ ਆਉਂਦੇ, ਜਪੁ ਜੀ ਸਾਹਿਬ ਸੁਣਾ ਕੇ ਪੀ ਕੇ ਜਾਂਦੇ।
ਪੱਗ ਵਾਲੇ ਵੀਰ ਨਾਲੋਂ ਸਭ ਤੋਂ ਜ਼ਿਆਦਾ ਪਾਠ ਜੋ ਹੈ ਰੁਮਾਲ ਬੰਨ੍ਹ ਕੇ ਵੀਰਾਂ ਉਹਨਾਂ ਨੂੰ ਜ਼ਿਆਦਾ ਆਉਂਦਾ।
ਰਮੀਲ ਜਿਹੜੇ ਰੁਮਾਲ ਬੰਨ੍ਹ ਕੇ ਸੁਣਾ ਕੇ ਜਾਂਦੇ ਆ, ਉਹ ਪਾਠ ਵਧੀਆ ਵੀ ਸੁਣਾਉਂਦੇ ਤੇ ਪਿਓਰ ਵੀ ਸੁਣਾਉਂਦੇ, ਮਤਲਬ ਸਹੀ ਵੀ ਸੁਣਾਉਂਦੇ ਆ। ਪੱਗਾਂ ਵਾਲੇ ਪਤਾ ਨਹੀਂ ਸ਼ਰਮ ਕਾਹਦੀ ਕਰਦੇ, ਪਾਠ ਜ਼ਰੂਰ ਕਰਦੇ ਹੋਣਗੇ ਪਰ ਘੱਟ ਆਉਂਦੇ ਆ, ਜਾਂ ਤਾਂ ਉਹਨਾਂ ਕੋਲ ਪੈਸੇ ਜ਼ਿਆਦੇ ਆ ਤੇ ਜਾਂ ਉਹ ਸ਼ਰਮ ਖਾਂਦੇ ਆ।
ਤਾਂ ਬਿਲਕੁਲ ਜੀ, ਬਹੁਤ ਹੀ ਇੱਕ ਵਧੀਆ ਗੱਲ ਵੀਰ ਹੋਣਾਂ ਨੇ ਕੀਤੀ ਆ ਕਿ ਗੁਰੂ ਨਗਰੀ ਦੇ ਵਿੱਚ ਕਿਸੇ ਵੀ ਧਰਮ ਜਾਤ ਪਾਤ ਤੋਂ ਉੱਪਰ ਉੱਠ ਕੇ ਹਰ ਕੋਈ ਵੀਰ ਜੋ ਆ ਗੁਰੂ ਸਾਹਿਬ ਜੀ ਦੇ ਨਾਲ ਜੁੜਦਾ। ਤਾਂ ਖਾਸ ਤੌਰ ਦੇ ਉੱਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਜਿਹੜੇ ਕਟਿੰਗ ਵਾਲੇ ਵੀਰ ਨੇ ਉਹਨਾਂ ਨੂੰ ਪਾਠ ਆਉਂਦਾ। ਤਾਂ ਉੱਥੇ ਸਿੱਖ ਵੀਰ ਵੀ ਕਿਤੇ ਨਾ ਕਿਤੇ ਇੱਥੇ ਆ ਕੇ ਜੋ ਨੇ ਜੋ ਲੱਸੀ ਵੀ ਪੀਂਦੇ ਨੇ, ਨਾਲ ਦੀ ਨਾਲ ਗੁਰੂ ਸਾਹਿਬ ਜੀ ਦੇ ਨਾਲ ਜੋੜਨ ਵਾਸਤੇ ਇਹਨਾਂ ਵਿਕਰਮ ਸਿੰਘ ਹੋਣਾਂ ਵੱਲੋਂ ਇੱਕ ਬੜਾ ਹੀ ਨੇਕ ਤੇ ਵਿਸ਼ੇਸ਼ ਉਪਰਾਲਾ ਜੋ ਹੈ ਸ਼ੁਰੂ ਕੀਤਾ ਗਿਆ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।